ਹੁਸ਼ਿਆਰਪੁਰ 'ਚ ਚੋਰੀ ਚਕਾਰੀ ਅਤੇ ਲੁੱਟ-ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਦਿਨ ਪ੍ਰਤੀ ਦਿਨ ਇਹਨਾਂ ਘਟਨਾਵਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਹੀ ਦਿਖਾਈ ਦੇ ਰਿਹਾ ਹੈ। ਇਹ ਤਾਜ਼ਾ ਖਬਰ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਵਾਰਡ ਨੰਬਰ ਅਠਾਈ ਅਧੀਨ ਆਉਂਦੇ ਮੁਹੱਲਾ ਇਹ ਮਾਊਂਟ ਐਵੀਨਿਊ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਐਕਟਿਵਾ ਸਵਾਰ ਮਹਿਲਾ ਨੂੰ ਦੋ ਝਪਟਮਾਰਾਂ ਵੱਲੋਂ ਮੋਟਰਸਾਈਕਲ ਤੇ ਘੇਰ ਕੇ ਉਸ ਦੇ ਨਾਲ ਲੁੱਟ-ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਇਹ ਸਾਰੀ ਘਟਨਾ ਇਹ ਘਰ ਦੇ ਲਾਗੇ ਹੀ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ, ਜਿਸ ਵਿੱਚ ਇਹ ਨਜ਼ਰ ਆ ਰਿਹਾ ਕਿ ਦੋ ਅਹ ਨੌਜਵਾਨ ਆ ਜਿਹੜੇ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਉਹਨਾਂ ਵੱਲੋਂ ਆਉਂਦੇ ਸਾਰ ਹੀ ਜਿਹੜਾ ਉਹ ਮਹਿਲਾ ਦੇ ਨਾਲ ਖਿੱਚ ਧੂਹ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕੁਝ ਕੁ- ਕੁਝ ਕੁ ਮਿੰਟਾਂ ਬਾਅਦ ਉਕਤ ਨੌਜਵਾਨ ਆ ਜਿਹੜਾ ਮਹਿਲਾ ਦੇ ਗਲੇ ਦੇ ਵਿੱਚ ਪਾਈ ਇਹ ਸੋਨੇ ਦੀ chain ਅਤੇ ਉਸ ਦਾ ਸੋਨੇ ਦਾ ਲੋਕ- locket ਲੁੱਟਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤਾਂ ਫਿਰ ਫਰਾਰ ਹੋ ਜਾਂਦੇ ਨੇ। ਇਸ ਬਾਬਤ ਪੀੜਤ ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਹੈ ਜਿਹੜਾ ਉਹ ਥਾਣਾ ਪੁਰਹੀਰਾ ਪੁਲਿਸ ਨੂੰ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਭਰੋਸਾ ਦਵਾਇਆ ਕਿ ਉਹ ਜਲਦ ਲੁਟੇਰਿਆਂ ਨੂੰ ਕਾਬੂ ਕਰ ਲੈਣਗੇ। ਇਸ ਬਾਬਤ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਰਾਜਕਿਰਨ ਦਾ ਕਹਿਣਾ ਹੈ ਕਿ ਉਹ ਹੁਸ਼ਿਆਰਪੁਰ ਦੇ ਇੱਕ ਨਿੱਜੀ ਕਾਲਜ ਦੇ ਵਿੱਚ ਬਤੌਰ ਵਾਈਸ ਪ੍ਰਿੰਸੀਪਲ ਦੇ ਅਹੁਦੇ ਤੇ ਤੈਨਾਤ ਹੈ ਤੇ ਬੀਤੇ ਕੱਲ ਜਦੋਂ ਸਾਢੇ ਤਿੰਨ ਵਜੇ ਦੇ ਕਰੀਬ ਉਹ ਬਾਜ਼ਾਰ ਤੋਂ ਘਰ ਵਾਪਸ ਆ ਰਹੀ ਸੀ ਤੇ ਉਸ ਦੇ ਨਾਲ ਉਸ ਦਾ ਇਹ ਪੁੱਤ ਵੀ ਜਿਹੜਾ ਮੌਜੂਦ ਹੁੰਦਾ ਹੈ ਤੇ ਐਕਟਿਵਾ ਤੇ ਸਵਾਰ ਹੋ ਕੇ ਦੋਵੇਂ ਮਾਂ ਪੁੱਤ ਜਦੋਂ ਉਹ ਘਰ ਨੂੰ ਆ ਰਹੇ ਸੀ ਤਾਂ ਘਰ ਦੇ ਬਿਲਕੁਲ ਨਜ਼ਦੀਕ ਜਦੋਂ ਪਹੁੰਚਦੀ ਹੈ ਤੇ ਇਸ ਦੌਰਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ ਤਾਂ ਉਹਨਾਂ ਵੱਲੋਂ ਆਉਂਦੇ ਸਾਰ ਹੀ ਐਕਟਿਵਾ ਨੂੰ ਘੇਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਕਤ ਮਹਿਲਾ ਵੱਲੋਂ ਵੀ ਉਹਨਾਂ ਨੂੰ ਖਰੀਆਂ ਖੋਟੀਆਂ ਸੁਣਾਈਆਂ ਜਾਂਦੀਆਂ ਨੇ ਤੇ ਜਿਵੇਂ ਹੀ ਉਕਤ ਝਪਟ ਮਾਰ ਮਹਿਲਾ ਤੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਮਹਿਲਾ ਵੱਲੋਂ ਬੜੀ ਦਲੇਰੀ ਦੇ ਨਾਲ ਉਕਤ ਲੁਟੇਰਿਆਂ ਦਾ ਜਿਹੜਾ ਉਹ ਸਾਹਮਣਾ ਕੀਤਾ ਜਾਂਦਾ ਹੈ। ਤਾਂ ਹਾਲਾਂਕਿ ਇਹ ਦੋ ਕੁ ਮਿੰਟ ਦੇ ਕਰੀਬ ਸਮੇਂ ਬਾਅਦ ਜਿਹੜਾ ਲੁਟੇਰੇ ਆ ਜਿਹੜੇ ਉਹ ਭੱਜਣ ਸਮੇਂ ਮਹਿਲਾ ਦੇ ਗਲ 'ਚ ਪਾਇਆ ਸੋਨੇ ਦਾ locket ਅਤੇ chain ਜਿਹੜੇ ਲੁੱਟਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤਾਂ ਇਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਰਾਜ ਕਿਰਨ।
ਜੀ, ਇਹ ਤੁਹਾਡੇ ਨਾਲ ਕੱਲ ਇੱਕ ਵਾਰਦਾਤ ਵਾਪਰੀ ਹੈ, ਕੀ ਪੂਰਾ ਮਾਮਲਾ ਤੇ ਕਿਵੇਂ ਹੋਇਆ ਸੀਗਾ?
ਮੈਂ ਬਾਜ਼ਾਰ ਗਈ ਸੀਗੀ ਆਪਣੇ ਛੋਟੇ ਬੇਟੇ ਦੇ ਨਾਲ ਅਤੇ ਮੈਂ ਬਾਜ਼ਾਰ ਤੋਂ ਕੁਛ ਸਮਾਨ ਖਰੀਦਿਆ ਅਤੇ ਸਮਾਨ ਖਰੀਦ ਕੇ ਵਾਪਸ ਆ ਰਹੀ ਸੀ ਅਤੇ ਜਦੋਂ ਹੀ ਮੈਂ ਆਪਣੇ ਮਾਊਂਟ ਐਵੀਨਿਊ ਮੁਹੱਲਾ ਬੀ ਬਲੋਕ ਦੇ ਵਿੱਚ ਐਂਟਰ ਕੀਤੀ ਹੈਗੀ ਆ, ਉਸੇ ਟਾਈਮ ਮੇਰੇ ਪਿੱਛੇ ਪਤਾ ਨਹੀਂ ਉਹ ਕਦੋਂ ਤੋਂ ਮੈਨੂੰ ਫੋਲੋ ਕਰ ਰਹੇ ਸੀ, ਦੋ ਜਣੇ ਸੀਗੇ। ਉਹਨਾਂ ਨੇ ਮੇਰੇ ਬਿਲਕੁਲ ਘਰ ਤੋਂ ਦੋ ਕਦਮ ਪਹਿਲਾਂ ਹੀ ਉਹਨਾਂ ਨੇ ਮੇਰੇ ਅੱਗੇ ਬਾਈਕ ਆਪਣੀ ਖੜ੍ਹੀ ਕਰ ਦਿੱਤੀ, ਬਾਈਕ ਲਗਾ ਲਈ। ਔਰ ਮੈਂ ਜਦੋਂ ਹੀ ਉਹਨਾਂ ਨੇ ਬਾਈਕ ਲਗਾਈ ਤਾਂ ਮੈਂ ਉਹਨਾਂ ਦੀਆਂ ਜਿਹੜੀਆਂ ਸਮਝ ਗਈ ਕਿ ਇਹਨਾਂ ਦੀ ਇੰਟੈਂਸ਼ਨ ਓਬਵੀਅਸਲੀ ਜਾਂ ਮੇਰੀ ਇਹ chain ਉਤਾਰਨਗੇ ਜਾਂ ਕੁਛ ਮੈਨੂੰ ਹਾਰਮ ਕਰਨਗੇ। ਅਤੇ ਇਸ ਤੋਂ ਪਹਿਲਾਂ ਕਿ ਉਹ ਕੁਛ ਕਹਿੰਦੇ, ਮੈਨੂੰ ਪੁੱਛਦੇ ਕਿ ਹਾਂਜੀ ਰਾਹ ਕਿੱਧਰ ਆ, ਕਿੱਦਾਂ ਆ, ਅਤੇ ਉਸ ਤੋਂ ਪਹਿਲਾਂ ਹੀ ਮੈਂ ਕੁਇਕਲੀ ਉਹਨਾਂ ਨੂੰ ਬੋਲਣਾ ਸਟਾਰਟ ਕਰ ਦਿੱਤਾ ਕਿ ਤੁਸੀਂ ਪਿੱਛੇ ਹਟ ਜਾਓ ਅਤੇ ਮੈਂ ਤੁਹਾਨੂੰ ਕੁੱਟਾਂਗੀ ਜਾਂ ਮੈਂ ਤੁਹਾਨੂੰ ਮਾਰਾਂਗੀ, ਤੁਸੀਂ ਪਿੱਛੇ ਹਟ ਜਾਓ। ਮਤਲਬ ਮੈਂ ਆਪਣੇ ਆਪ ਨੂੰ ਡਿਫੈਂਡ ਕਰਨਾ ਸਟਾਰਟ ਕਰ ਦਿੱਤਾ ਅਤੇ ਉਹ ਫਿਰ ਇੱਕ ਜਣਾ ਉਤਰ ਗਿਆ। ਉਸ ਤੋਂ ਬਾਅਦ ਉਹਨਾਂ ਨੇ ਉਤਰ ਕੇ ਇੱਕ ਸਾਈਡ 'ਤੇ ਤਾਂ ਉਹ ਹੋ ਗਏ ਅਤੇ ਫਿਰ ਉਸ ਤੋਂ ਬਾਅਦ ਮੈਂ ਚੀਕਾਂ ਚੂਕਾਂ ਮਾਰੀਆਂ, ਮੇਰੇ ਨਾਲ ਬੇਟਾ ਸੀ ਛੋਟਾ ਪੰਜ ਸਾਲ ਦਾ। ਮੈਂ ਇਹਨੂੰ ਇਹ ਵੀ ਸੀਗਾ ਕਿ ਮੇਰੇ ਬੱਚੇ ਨੂੰ ਨਾ ਹਾਰਮ ਕਰਨ ਅਤੇ ਇਸ ਕਰਕੇ ਮੈਂ ਜਿਹੜਾ ਕਾਫੀ ਰੌਲਾ ਪਾਇਆ, ਪਰ ਆਲੇ ਦੁਆਲੇ ਕੋਈ ਨਿਕਲਿਆ ਨਹੀਂ ਔਰ ਅਨਫੋਰਚੂਨੇਟਲੀ ਉਸ ਟਾਈਮ ਦੇ ਵਿੱਚ ਕੋਈ ਬਾਈਕ ਵਗੈਰਾ ਵੀ ਕੋਈ ਸੜਕ 'ਤੇ ਨਹੀਂ ਗਈ।
ਅਤੇ ਉਹ ਉਸ ਤੋਂ ਬਾਅਦ ਉਹ ਮੇਰੇ ਵੱਲ ਆਏ ਅਤੇ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕਰਨੀ ਸਟਾਰਟ ਕਰ ਦਿੱਤੀ ਅਤੇ ਉਹ ਹੱਥੋਂ ਪਾਈ ਕਰਦਿਆਂ ਕਰਦਿਆਂ ਉਹਨਾਂ ਨੇ ਮੈਨੂੰ, ਮਤਲਬ ਮੈਂ ਵੀ ਉਹਨਾਂ ਨਾਲ ਹੱਥੋਂ ਪਾਈ ਕੀਤੀ, ਮੈਂ ਇੱਦਾਂ ਨਹੀਂ ਕਿ ਉਹਨਾਂ ਨੂੰ ਜਾਣ ਦਿੱਤਾ। ਅਤੇ ਉਹ ਇੱਕ ਦੋ ਮਿੰਟ ਤੱਕ ਇਹ ਸਾਡਾ ਕੰਮ ਚੱਲਿਆ। ਉਸ ਤੋਂ ਬਾਅਦ ਉਹਨੇ ਮੇਰੀ ਜਾਣ ਲੱਗੇ ਨੇ ਮੇਰੀ ਇੱਥੇ ਸਨੈਚ ਕਰ ਲਈ ਜਿਹੜੀ ਮੇਰੀ chain ਵਿਦ locket ਸੀਗਾ, ਉਹ ਇੱਕ ਡੇਢ ਲੱਖ ਦਾ ਹੋਏਗਾ। ਉਹ ਜਾਣ ਲੱਗੇ ਨੇ ਖਿੱਚ ਲਈ। ਪਹਿਲਾਂ ਮੈਂ ਵੀ ਉਹਨੂੰ ਸੁੱਟਤਾ ਸੀ ਥੱਲੇ, ਉਹਦੇ ਕੱਪੜੇ ਵਗੈਰਾ ਸਾਰੇ ਫਟ ਗਏ ਸੀਗੇ ਅਤੇ ਉਹ ਕਾਫੀ ਉਹ ਵੀ ਡਰ ਗਏ ਸੀਗੇ ਕਿ ਇਹ ਹੁਣ ਜਾਂ ਅਸੀਂ ਪਕੜੇ ਜਾਵਾਂਗੇ, ਅਤੇ ਉਹ ਇਸ ਕਰਕੇ ਆਪਣੇ ਵੱਲੋਂ ਉਹ ਦੌੜੀ ਦੌੜਨ ਹੀ ਲੱਗਾ ਸੀਗਾ, ਪਰ ਉਹ ਦੌੜਨ ਲੱਗੇ ਨੇ ਵੀ ਫਿਰ ਵੀ ਜਿੱਦਾਂ ਇੱਥੋਂ ਉਂਗਲੀ ਪਾ ਕੇ ਅਤੇ ਉਹ ਮੇਰਾ ਜਿਹੜਾ ਨੈਕਲਸ ਸੀਗਾ ਉਹ ਕੁਇਕਲੀ ਉਹ ਖਿੱਚ ਕੇ ਅਤੇ ਉਹ ਇੱਕਦਮ ਫਟਾਫਟ ਬਾਈਕ 'ਤੇ ਬੈਠ ਕੇ ਦੌੜ ਗਏ।
ਕੋਈ ਸੱਟ ਚੋਟ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਮੈਨੂੰ ਕੋਈ ਸੱਟ ਚੋਟ ਨਹੀਂ ਆਈ।
ਕਿੰਨੇ ਕੁ ਵਜੇ ਦਾ ਮੈਡਮ ਇਨਸੀਡੈਂਟ ਹੈ ਜੀ?
ਇਹ ਤਿੰਨ ਵੱਜ ਕੇ ਤੀਹ ਕੁ ਮਿੰਟ ਦਾ ਹੋਏਗਾ। ਹਾਂਜੀ, ਸਾਢੇ ਕੁ ਤਿੰਨ ਵਜੇ ਦਾ।
ਬਾਜ਼ਾਰ ਤੋਂ ਆ ਰਹੇ ਸੀਗੇ ਤੁਸੀਂ?
ਹਾਂਜੀ, ਮੈਂ ਬਾਜ਼ਾਰ ਤੋਂ ਆ ਰਹੀ ਸੀ।
ਤੇ ਮੁੰਡੇ ਸਰਦਾਰ ਸੀ ਕਿ ਮੋਨੇ ਸੀਗੇ?
ਨਹੀਂ ਨਹੀਂ, ਮੋਨੇ ਸੀਗੇ, ਫੇਅਰ ਕੰਪਲੈਕਸ਼ਨ ਸੀ ਉਹਨਾਂ ਦਾ। ਇੱਕ ਜਿਹੜਾ ਮੇਰੇ ਨਾਲ ਹੱਥੋਂ ਪਾਈ ਕਰ ਰਿਹਾ ਸੀ, ਉਹਨੂੰ ਤਾਂ ਮੈਂ ਚੰਗੀ ਤਰ੍ਹਾਂ ਪਛਾਣ ਸਕਦੀ ਹਾਂ। ਉਹਦੀਆਂ ਅੱਖਾਂ ਵੀ ਬਿੱਲੀਆਂ ਸੀਗੀਆਂ ਅਤੇ ਉਹ ਛੋਟੀ ਹਾਈਟ ਸੀਗੀ, ਬਹੁਤ ਜ਼ਿਆਦਾ ਲੰਬਾ ਨਹੀਂ ਸੀਗਾ।
ਬਾਈਕ ਕਿਹੜੀ ਸੀ ਉਹਨਾਂ ਦੀ?
ਬਾਈਕ ਦਾ ਮੈਨੂੰ ਇੱਦਾਂ ਪਤਾ ਨਹੀਂ ਕਿਹੜੀ ਸੀਗੀ, ਪਰ ਉਹਦੇ ਬਾਈਕ ਦੇ ਕੋਈ ਨੰਬਰ ਨਹੀਂ ਸੀਗਾ।
ਤੇ ਫਰਾਰ ਕਿੱਧਰ ਨੂੰ ਹੋਏ ਜੀ ਉਹ?
ਜਿੱਧਰੋਂ ਉਹ ਆਏ ਸੀਗੇ ਉੱਧਰ ਨੂੰ ਹੀ ਉਹਦਾ ਉਹ ਆਪਣੀ ਬਾਈਕ ਦਾ ਮੂੰਹ ਉੱਧਰ ਨੂੰ ਘੁਮਾ ਕੇ ਖੜ੍ਹਾ ਹੋ ਗਿਆ ਅਤੇ ਉਹ ਉੱਧਰ ਨੂੰ ਹੀ ਫਰਾਰ ਹੋ ਗਏ ਵਾਪਸ।
ਤੇ ਲੁੱਟ ਕੇ ਕੀ ਲੈ ਕੇ ਗਏ? ਸੋਨੇ ਦਾ locket ਤੇ ਵਿਦ ਚੈਨ?
ਹਾਂਜੀ, ਸੋਨੇ ਦਾ locket ਅਤੇ chain ਸੀ। ਐਕਚੁਅਲੀ ਉਹ ਪੂਰਾ ਸੈੱਟ ਹੀ ਸੀਗਾ, ਸੈੱਟ ਦੇ ਮੇਰੇ ਕੰਨਾਂ ਦੇ ਵੀ ਸੀਗੇ ਅਤੇ ਉਹ ਜੇ ਮੈਂ ਫਾਈਟ ਨਾ ਕਰਦੀ ਤਾਂ ਮੈਂ ਚੂੜੀਆਂ ਵੀ ਪਾਈਆਂ ਸੀਗੀਆਂ ਅਤੇ ਹੋ ਸਕਦਾ ਉਹ ਵੀ ਉਤਾਰ ਕੇ ਲੈ ਜਾਂਦੇ ਉਹ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕਦਾ ਇਹੋ ਜਿਹੇ ਲੁਟੇਰਿਆਂ ਨੂੰ ਫੜਿਆ ਜਾਵੇ ਔਰ ਉਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਉਹਨਾਂ ਦੇ ਹੌਸਲੇ ਜਿਹੜੇ ਉਹ ਬੁਲੰਦ ਆ। ਦੇਖੋ, ਦਿਨ ਦਿਹਾੜੇ ਘਰ ਦੇ ਸਾਹਮਣੇ ਹੀ ਜੇ ਉਹ ਇੱਦਾਂ ਕਰ ਸਕਦੇ ਆ ਤਾਂ ਸਾਡੀ ਸੁਰੱਖਿਆ ਤਾਂ ਬਿਲਕੁਲ ਹੀ ਅਸੀਂ ਕਹਿ ਸਕਦੇ ਕਿ ਬਿਲਕੁਲ ਨਹੀਂ ਹੈਗੀ ਸਾਡੀ ਸੁਰੱਖਿਆ। ਅਤੇ ਅਸੀਂ ਬੱਚੇ ਆ ਸਾਡੇ ਨਾਲ, ਮੇਰੇ ਨਾਲ ਬੇਟਾ ਛੋਟਾ ਸੀਗਾ, ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬਿਲਕੁਲ ਹੀ ਸਾਡੇ ਸਿਸਟਮ ਨੂੰ ਨਾਕਾਮਯਾਬ ਸ਼ੋਅ ਕਰ ਰਹੀਆਂ ਆ ਪੁਲਿਸ।
ਬੇਟੇ ਦੀ ਉਮਰ ਕਿੰਨੀ, ਛੋਟੇ ਦੀ ਕਿੰਨੀ ਹੈ?
ਬੇਟੇ ਦੀ ਪੰਜ ਸਾਲ ਦੀ ਹੈ ਜੀ।
ਠੀਕ।